ਓਏ ਭਗਤਾ, ਬਾਬਿਆਂ ਨੂੰ ਕੋਈ ਖੈਰ ਸੁੱਖ ਪਾ ਦੇ, ਬਾਬੇ ਪਹਾੜਾਂ ਨੂੰ ਚੱਲੇ।
ਓ ਬਾਬਾ, ਕੰਮ ਕਾਰ ਅੱਗੇ ਸੈੱਟ ਨਹੀਂ ਹੈਗਾ, ਜਾ ਤੁਰ ਫਿਰ ਇੱਥੋਂ।
ਓਏ ਭਗਤਾ, ਬਾਬਿਆਂ ਨੂੰ ਖੁਸ਼ ਕਰ ਦੇ, ਬਾਬੇ ਤੇਰੀ ਸਵਰਗਾਂ ਦੇ ਵਿੱਚ ਜਗ੍ਹਾ ਪੱਕੀ ਕਰ ਦੇਣਗੇ।
ਹਾਏ ਹਾਏ, ਇਤਨਾ ਸਕੂਨ।
ਲੈ ਬਾਬਾ, ਸਹੀ ਗੱਲ ਆ, ਸੱਚੀ ਗੱਲ ਆ?
ਓ ਹਾਂ ਭਗਤਾ।
ਫੇਰ ਤਾਂ ਬਾਬਾ ਏਦਾਂ ਕਰ, ਆਹ ਜਿੰਨਾ ਮਹਿਲ ਹੈਗਾ ਨਾ, ਇਹ ਸਾਰਾ ਤੇਰੇ ਨਾਂ ਲਵਾ ਤਾ।
ਹਾਏ ਭਗਤਾ, ਕਿਉਂ ਬਾਬਿਆਂ ਦੇ ਨਾਲ ਮਜ਼ਾਕ ਕਰਦਾ ਈ?
रुको जरा, सबर करो।
ਆ ਕੰਜਰ ਦਿਆ, ਸ਼ੁਰੂ ਕਿਹਨੇ ਕੀਤਾ ਈ? ਸਾਲੇ ਵਿਹਲੜ ਮੰਗਣ ਤੁਰੇ ਰਹਿੰਦੇ ਆ। ਚੱਲ ਦੌੜ।
ਭਗਤਾ, ਬਾਬੇ ਚੱਲੇ ਆ ਪਹਾੜਾਂ ਨੂੰ, ਬਾਬਿਆਂ ਨੂੰ ਖੁਸ਼ ਕਰ ਦੇ, ਕੋਈ ਖੈਰ ਖੱਪ ਪਾ ਦੇ ਬਾਬਿਆਂ ਨੂੰ।
ਓ ਬਾਬਾ, ਕੀ ਸਾਰੀ ਦਿਹਾੜੀ ਮੰਗਦਾ ਰਹਿੰਦਾ? ਹੱਟਾ ਕੱਟਾ ਹੈਗਾ, ਆ ਸਾਡੇ ਨਾਲ ਦਿਹਾੜੀ ਤੇ ਆ ਜਾ, 500 ਰੁਪਇਆ ਦਿਹਾੜੀ ਦਊਂਗੇ।
ਓ ਭਗਤਾ, ਜੇ ਅਸੀਂ ਦਿਹਾੜੀ ਲਾਉਣੀ ਹੁੰਦੀ ਤਾਂ ਅਸੀਂ ਬਾਬੇ ਕਿਉਂ ਬਣਦੇ? ਓ ਮੇਰੀ ਗੱਲ ਸੁਣ ਕਾਕਾ, ਇਹ ਕੰਮ ਨੂੰ ਛੱਡ ਤੇ ਸਾਡੇ ਨਾਲ ਪਹਾੜਾਂ ਨੂੰ ਚੱਲ। ਓਏ ਸ਼ਾਮ ਨੂੰ ਮੁਰਗਾ ਦਾਰੂ ਮਿਲੂਗਾ ਤੈਨੂੰ, ਮੌਜਾਂ ਕਰੇਗਾ ਮੌਜਾਂ।
ਓ ਛੱਡ ਕੰਮ ਨੂੰ, ਬਾਬੇ ਬਣਦੇ ਆ, ਨਾਲੇ ਮੌਜਾਂ ਕਰਦੇ ਆ। ਚੱਲ ਆ ਜਾ ਚੱਲੀਏ।
ਆ ਜਾ ਭਗਤਾ, ਆ ਜਾ।
ਓ ਦੀਂਹਦਾ ਨੀ ਤੈਨੂੰ, ਦੇਖ ਕੇ ਨੀ ਤੁਰ ਹੁੰਦਾ?
ਓਏ, ਤੂੰ ਮੈਨੂੰ ਜਾਣਦਾ ਨਹੀਂ।
ਕੌਣ ਆ ਤੂੰ?
ਮੈਂ ਥੀਏਟਰ ਕਲਾਕਾਰ ਵਾਂ। ਪ੍ਰੋਗਰਾਮ ਅੱਜ ਕੱਲ੍ਹ ਮਿਲਦੇ ਨਹੀਂ, ਫਿਲਮਾਂ ਵਾਲੇ ਸਾਨੂੰ ਲੈਂਦੇ ਨਹੀਂ, ਸੀਰੀਅਲ ਵਾਲੇ ਪੁੱਛਦੇ ਨਹੀਂ, ਰੀਲਾਂ ਬਣਾਈ ਦੀਆਂ, ਉਹ ਚੱਲਦੀਆਂ ਨਹੀਂ, ਕੋਈ ਲਾਈਕ ਨਹੀਂ ਕਰਦਾ, ਕੋਈ ਫੋਲੋ ਨਹੀਂ ਕਰਦਾ। ਭਾਜੀ, ਤੁਸੀਂ ਮੈਨੂੰ ਫੋਲੋ ਕਰ ਲਓ, ਤੁਸੀਂ ਮੈਨੂੰ ਲਾਈਕ ਕਰ ਲਓ ਭਾਜੀ।
ਓ ਚੱਲ ਓ ਭਰਾਵਾ, ਓ ਜਾ, ਇੱਥੇ ਤਾਂ ਕੰਮ ਬਾਹਲਾ ਹੀ ਖਤਰਾ। ਓ ਜਾ ਭਰਾਵਾ, ਭੱਜ ਇੱਥੋਂ।
ਸੰਦੀਪ, ਕੀ ਗੱਲ, ਅੱਜ ਕੱਲ੍ਹ ਘਰੋਂ ਬਾਹਰ ਘੱਟ ਈ ਨਿਕਲਦਾ?
ਓ ਕੀ ਕਰਾਂ ਭਰਾਵਾ, ਘਰੋਂ ਬਾਹਰ ਨਿਕਲਦਾ ਤਾਂ ਕਲੇਸ਼ ਪੈ ਜਾਂਦਾ।
ਕਿਉਂ, ਕੀ ਹੋਇਆ?
ਘਰ ਦੇ ਕਹਿੰਦੇ ਤੈਨੂੰ ਬਾਹਰਲੀ ਹਵਾ ਲੱਗ, ਸਾਰਿਆਂ ਨਾਲੋਂ ਪਿੱਛੇ ਮੇਰਾ ਮੰਜਾ ਡਾਹੁੰਦੇ ਆ। ਉਹ ਪੱਖੇ ਦੀ ਹਵਾ ਲੱਗਦੀ ਨਹੀਂ, ਉਹ ਬਾਹਰਲੀ ਹਵਾ ਸੁਆਹ ਲੱਗਣੀ। ਆਏ ਓਏ, ਮਾਰ ਸੁੱਟਿਆ ਘਰਦਿਆਂ ਨੇ।
ਓ ਰੁਕ ਜਾ, ਰੁਕ ਜਾ। ਕੀ ਗੱਲ ਹੋਈ, ਏਦਾਂ ਤੁਰਿਆ ਆਉਂਦਾ?
ਵੀਰੇ, ਮੈਨੂੰ ਇੱਕ ਗੱਲ ਦੱਸ।
ਪੁੱਛ।
ਆ ਮੁੰਡੇ ਕੁੜੀਆਂ ਦੇ ਹੱਕ ਇੱਕ ਬਰਾਬਰ ਦੇ ਨਾ?
ਹਾਂ, ਬਿਲਕੁਲ ਇੱਕ ਬਰਾਬਰ ਹੁੰਦੇ ਆ।
ਇਹ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਗਲਤ ਕੁੱਟਿਆ।
ਓ ਪਰ ਹੋਇਆ ਕੀ, ਇਹ ਤੇ ਦੱਸ।
ਓ ਯਾਰ, ਆਹ ਕੁੜੀਆਂ ਜਦ ਵਿਆਹ ਦੇ ਵਿੱਚ ਆਪਣੇ ਜੀਜੇ ਦੀਆਂ ਜੁੱਤੀਆਂ ਚੱਕਦੀਆਂ, ਤਾਂ ਉਹਨਾਂ ਨੂੰ ਸ਼ਗਨ ਪੈਂਦੇ ਆ।
ਹਾਂ।
ਮੈਂ ਆਪਣੀ ਭਾਬੀ ਦੇ ਗਹਿਣੇ ਚੱਕ ਲਏ। ਹਾਂ। ਆ ਮੈਨੂੰ ਛਿੱਤਰਾਂ ਦੇ ਸ਼ਗਨ ਪੈ ਗਏ ਵੀਰੇ।
ਆਏ ਓਏ, ਆਏ ਕਰ ਦਿਓ। ਆਏ। ਰੁਕ, ਰੁਕ। ਕੀ ਗਲ, ਦੌੜੀ ਕਿਉਂ ਜਾਨਾ?
ਓ ਯਾਰ, ਫੁੱਫੜ ਪਿੱਛੇ ਪਿਆ ਆ।
ਕੀ ਗੱਲ ਹੋ ਗਈ?
ਓ ਯਾਰ, ਭੂਆ ਦੇ ਘਰੇ ਗਿਆ ਸੀਗਾ।
ਅੱਛਾ।
ਭੂਆ ਕਹਿੰਦੀ ਇਹਨੂੰ ਆਪਣੇ ਘਰ ਸਮਝ। ਫੇਰ? ਮੈਂ ਘਰ ਵੇਚ ਦਿੱਤਾ, ਹੁਣ ਫੁੱਫੜ ਪਿਸਤੌਲ ਲੈ ਕੇ ਪਿੱਛੇ ਆਉਂਦਾ। ਹੱਦ ਹੋ ਗਈ ਯਾਰ, ਯਕੀਨ ਹੀ ਨਹੀਂ ਕਰਦਾ ਮੇਰੇ ਤੇ।
ਓ ਕੀ ਹੋ ਗਿਆ? ਜਦੋਂ ਦੇਖੋ ਕਲਪਿਆ ਹੀ ਰਹਿੰਦਾ। ਓ ਗੱਲ ਕੀ ਹੋ ਗਈ?
ਓ ਯਾਰ, ਘਰਦਿਆਂ ਨੇ ਦਰਜਨ ਕੇਲੇ ਮੰਗਾਏ ਸੀ ਮੇਰੇ ਤੋਂ।
ਤਾਂ ਫੇਰ ਕੀ ਹੋ ਗਿਆ?
ਯਾਰ, ਘਰਦੇ ਉਹ ਵੀ ਗਿਣਨ ਲੱਗ ਪਏ।
ਓ ਕੋਈ ਹਾਲ ਨਹੀਂ ਤੇਰਾ। ਯਕੀਨ ਨਹੀਂ। ਓ ਕੀ ਗੱਲ, ਬੜਾ ਉਦਾਸ ਤੁਰਿਆ ਆਂਦਾ?
ਕੀ ਦੱਸਾਂ ਯਾਰ, ਘਰੇ ਚੋਰੀ ਹੋ ਗਈ ਸੀ।
ਓਹੋ, ਮਾੜਾ ਹੋਇਆ ਯਾਰ। ਪੁਲਿਸ 'ਚ ਰਿਪੋਰਟ ਲਿਖਾਣੀ ਸੀ।
ਗਿਆ ਸੀ ਰਿਪੋਰਟ ਲਿਖਾਉਣ, ਮੋਟਰਸਾਈਕਲ ਥਾਣੇ ਦੇ ਬਾਹਰ ਸੀ, ਮੋਟਰਸਾਈਕਲ ਚੋਰੀ ਹੋ ਗਿਆ।
ਓ ਤੇਰੇ ਤੇ ਤਾਂ ਮਾੜੇ ਦਿਨ ਚੱਲਦੇ ਆ, ਕਿਸੇ ਮੰਦਰ ਗੁਰਦੁਆਰੇ ਜਾ ਕੇ ਮੱਥਾ ਟੇਕ।
ਮੰਦਰ ਤੋਂ ਹੀ ਆ ਰਿਹਾ, ਉੱਥੇ ਚੱਪਲਾਂ ਚੋਰੀ ਹੋ ਗਈਆਂ।
ਯਾਰ ਬਲਵਿੰਦਰ। ਆਪਾਂ ਅੱਜ ਇੱਕ ਸ਼ਰਤ ਲਾਣੀ ਆ।
ਕਿੱਦਾਂ ਦੀ ਸ਼ਰਤ?
ਬਈ ਆਪਾਂ ਸ਼ਰਤ ਲਾਣੀ ਆ, ਦੇਖਦੇ ਵੀ ਕੌਣ ਵੱਡੀ ਗੱਪ ਮਾਰਦਾ।
ਠੀਕ ਆ।
ਪਹਿਲਾਂ ਮੈਂ ਸੁਣਾਉਂਦਾ।
ਸੁਣਾ।
ਆਹ ਜਿਹੜੀ ਜਲੰਧਰ ਵਾਲੀ ਹਵੇਲੀ ਹੈ ਨਾ, ਹਾਂ। 250 ਰੁਪਏ 'ਚ ਖਰੀਦੀ ਮੈਂ ਕੱਲ੍ਹ, 250 ਰੁਪਏ।
ਬੱਲੇ। ਲੈ ਫੇਰ ਹੁਣ ਮੇਰੀ ਸੁਣ।
ਤੂੰ ਸੁਣਾ।
ਕੱਲ੍ਹ ਮੇਰੀ ਬੀਬੀ ਤੇ ਚਾਚੀਆਂ ਤਾਈਆਂ ਪੂਰੇ 2 ਘੰਟੇ ਬੈਠੀਆਂ ਰਹੀਆਂ।
ਇਹ ਕਿਹੜੀ ਗੱਪ ਹੋਈ? ਪੈਸੇ ਲਿਆ ਪੈਸੇ, ਜਿੱਤ ਗਿਆ, ਪੈਸਾ ਹੀ ਪੈਸਾ।
ਓ ਪੂਰੀ ਤਾਂ ਸੁਣ ਲਾ।
ਹੁਣ ਕੀ ਰਹਿ ਗਿਆ?
ਚੁੱਪ ਕਰਕੇ ਬੈਠੀਆਂ ਰਹੀਆਂ 2 ਘੰਟੇ।
ਹਾਂ, ਲੈ ਭਰਾ, ਤੂੰ ਜਿੱਤ ਗਿਆ।
ਸੰਦੀਪ, ਤੂੰ ਮੇਰਾ ਪੱਕਾ ਯਾਰ ਆ।
ਯਾਰ, ਉਹ ਤਾਂ ਹੈਗਾ ਹੀ ਆ।
ਮੇਰੀ ਤਰੱਕੀ ਤੋਂ ਸਾਰੇ ਜਲਦੇ, ਬਾਕੀ ਇੱਕ ਤੂੰ ਹੀ ਨਹੀਂ ਜਲਦਾ।
ਓ ਪਹਿਲਾਂ ਤਰੱਕੀ ਕਰ ਤਾਂ ਲੈ।
ਬਾਊ ਜੀ, ਥੋੜ੍ਹੇ ਜਿਹੇ ਪੈਸੇ ਦੇ ਦਿਓ, ਭੁੱਖ ਲੱਗੀ ਆ। 3 ਦਿਨ ਹੋ ਗਏ ਕੁਛ ਨਹੀਂ ਖਾਧਾ।
ਇੱਕ ਮਿੰਟ ਯਾਰ, ਇੱਕ ਮਿੰਟ ਹੋਲਡ।
ਯਾਰ, ਖੁੱਲ੍ਹੇ ਨਹੀਂ 500 ਦਾ। ਪਰਚੀਆਂ ਹੈਗੀਆਂ?
ਹਾਂਜੀ, ਹੈਗੀਆਂ।
ਉਹ ਫੇਰ ਇਹਨਾਂ ਦੀ ਰੋਟੀ ਖਾ ਲਾ ਕੰਜਰ ਦਿਆ, ਮੰਗਦਾ ਕਿਉਂ ਪਿਆ? ਚੱਲ ਭੱਜ ਇੱਥੋਂ।
ਉੱਧਰ ਘੁੰਮੀ ਜਾਂਦਾ, ਮੰਗੀ ਜਾਂਦਾ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਚੱਲ ਭੱਜ ਇੱਥੋਂ।